ਬਈ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ, ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਤੇ ਸਵਾਗਤ ਹੈ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਲੱਗੇ ਆ ਧੋਣ ਟਰੈਕਟਰ, ਪੰਜ ਤਰੀਕ ਆ ਤੇ ਟਰੈਕਟਰ ਲੱਗੇ ਆ ਦੋਨੇ ਧੋਣ ਤੇ ਬਾਬਾ ਬੁੱਢਾ ਸਾਹਿਬ ਜੀ ਦੀ ਲੱਗੇ ਆ ਕਰਨ ਤਿਆਰੀ। ਕੱਲ੍ਹ ਨੂੰ ਛੇ ਤਰੀਕ ਨੂੰ ਆਪਾਂ ਜਾਣਾ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ। ਤੇ ਆਹ ਆ ਗਿਆ ਆਪਣਾ ਦੂਜਾ ਸੱਠ ਫਾਰਮ ਤੇ ਆਹ ਹੈਗਾ ਆਪਣਾ Batth sixty-five। ਤੇ ਅੱਜ ਦੋਨੇ ਉਹ ਰੇਤ 'ਚ ਰੱਖੀ ਇਹਨੂੰ ਥੋੜਾ ਜਿਹਾ। ਉਹ ਤੇਲ ਪਾਤਾ ਸੀ ਇਹ 'ਚ, ਤੇ ਤੇਲ ਕਿਹਨੇ ਪਾਉਣਾ? ਤੇ ਦੋਨੇ ਟਰੈਕਟਰ ਲੱਗੇ ਆ ਬਈ ਆਪਾਂ ਅੱਜ ਧੋਣ, ਡੀਜ਼ਲ ਡੂਜ਼ਲ ਮਾਰ ਕੇ ਧੋਨੇ ਆ, ਕਿਉਂਕਿ ਜਦੋਂ ਉਧਰ ਹੜ੍ਹ ਪੀੜਤਾਂ ਵੀਰਾਂ ਦੀ ਸੇਵਾ ਲੈ ਗਏ ਸੀ ਚਾਰ ਚੂਰ ਦੀ, ਉਹਨੇ ਲਿਬੜੇ ਧੋਤੇ ਨਹੀਂ ਬਈ। ਹੁਣ ਡੀਜ਼ਲ ਮਾਰ ਕੇ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਧੋਨੇ ਆ ਤੇ ਫੇਰ ਕਰਦੇ ਆ ਟਰਾਲੇ ਤਿਆਰ। ਫਿਰ ਉਸ ਤੋਂ ਬਾਅਦ ਕਰਾਂਗੇ ਬਾਬਾ ਬੁੱਢਾ ਸਾਹਿਬ ਜੀ ਦੀ ਤਿਆਰੀ। ਕੱਲ੍ਹ ਨੂੰ ਜਾਵਾਂਗੇ ਬਾਬਾ ਬੁੱਢਾ ਸਾਹਿਬ ਛੇ ਤਰੀਕ ਨੂੰ। ਤੇ ਅੱਜ ਟਰੈਕਟਰ ਧੋ ਕੇ ਚੰਗੀ ਤਰ੍ਹਾਂ ਤੇ ਟਰਾਲੇ ਤਿਆਰ ਕਰਕੇ ਤੇ ਪੂਰੇ ਤਰਪਾਲਾ ਤਰਪੂਲਾ ਪਾ ਕੇ, ਰੱਸੇ ਰੁੱਸੇ ਪਾ ਕੇ ਟਰੈਕਟਰ ਖਲਿਆਰ ਲਾਂਗੇ। ਤੇ ਫਿਰ ਕੱਲ੍ਹ ਨੂੰ ਬਾਬਾ ਬੁੱਢਾ ਸਾਹਿਬ ਜੀ ਦਾ ਲੈ ਕੇ ਨਾਂ ਤੁਰਾਂਗੇ। ਬਹਿ ਕਰ ਲਾ ਤੇ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਦਾ ਨਾਂ ਤੇ ਤੁਰਾਂਗੇ ਕੱਲ੍ਹ ਨੂੰ।
ਤੇਰਾ ਮੋਟਰ ਛੱਡ।
ਤੇ
ਛੱਡ ਦੇਣਾ ਮੋਟਰ ਦਾ, ਆ ਜਾ ਲਿਆ ਬੈਗ।
ਇੱਧਰ ਨੂੰ ਘੁਮਾ ਕੇ ਲਾ ਲਾ, ਮੂੰਹ ਘੁਮਾ ਕੇ, ਉਹ ਉੱਥੋਂ ਮੋੜ ਕੇ ਘੁਮਾ ਕੇ ਲਾ ਦੇ, ਆਏਂ ਘੁਮਾ ਲਿਆ। ਚਲੋ ਵੀ ਦੋਨੇ ਝੋਟੇ ਲੱਗੇ ਆਪਾਂ ਧੋਣ ਤੇ ਫਿਰ ਕਰਦੇ ਆ ਤਿਆਰੀ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਦੀ। ਤੇ ਬਾਬਾ ਰੱਖੇ ਸੁੱਖ, ਰਾਹ ਵਿੱਚ ਆਉਂਦੇ ਜਾਂਦੇ ਸਾਰੇ ਭਰਾਵਾਂ ਦੇ ਮਿਹਰ ਭਰੇ ਹੱਥ ਰੱਖੇ ਤੇ ਸਾਰੇ ਭਰਾਵਾਂ ਦੀ ਯਾਤਰਾ ਸਫਲ ਕਰੇ ਤੇ ਸੁਖੀ ਸਾਂਦੀ ਲਿਜਾਵੇ ਤੇ ਸੁਖੀ ਸਾਂਦੀ ਘਰੇ ਲਿਆਵੇ। ਤੇ ਦੋਨੇ ਦਈਏ ਝੋਟੇ ਧੋ। ਹੈਂ ਡੀਜ਼ਲ ਉਹ ਪਿਆ ਉਹਦੇ
ਉਹ ਪਹਿਲਾਂ ਇੱਥੇ ਦੱਸਦਾ ਇੱਥੇ
ਤੇ ਡੀਜ਼ਲ ਮਾਰ ਕੇ ਧੋ ਦਈਏ ਚੰਗੀ ਤਰ੍ਹਾਂ, ਚਮਕਾ ਦਈਏ। ਅੱਜ ਧੋਤੇ ਨਹੀਂ ਉਦੋਂ ਦੇ, ਮਹੀਨਾ ਆ ਗਿਆ ਵਾ ਜਦੋਂ ਦੇ ਹੜ੍ਹ ਪੀੜਤ ਵੀਰਾਂ ਲਈ ਲੈ ਕੇ ਗਏ ਸੇਵਾ ਆਪਾਂ। ਤਲਾ ਵਿੱਚੋਂ ਬਰੋ ਟਰੈਕਟਰ ਲਾ ਤੇ ਆਪਾਂ ਦੋਨੇ ਇਕੱਠੇ ਤੇ ਡੀਜ਼ਲ ਡੂਜ਼ਲ ਲਿਆ ਪਾ ਕਾਚੇ ਬੁੱਲੀ ਨੇ। ਇਹਦਾ ਨਾਂ ਬੁੱਲੀ ਰੱਖਿਆ ਜੀ, ਡੈਗ ਮੇਕਰ।
ਮਾਰਦੇ ਬਸ, ਪਹਿਲਾਂ ਉੱਤੇ ਮਾਰਦੇ, ਇਹਨੂੰ ਬੰਦ ਕਰ ਦੇ।
ਡੈਗ ਮੇਕਰ ਲਿਆ ਬੁੱਲੀ ਆ, ਡੈਗ ਮੇਕਰ ਆ ਇਹ, ਇਸੇ ਕੰਮ ਨੂੰ ਰੱਖਿਆ ਸੀ ਇਹ।
ਐਤਕੀ ਸਿਰਾ ਕਰਾ ਕੇ ਲੈ ਜਾਣੇ ਸਿਰਾ। ਉਹ ਬੰਦ ਕਰ ਦੇ। ਉਹ ਨਹੀਂ ਹੋ ਜਾਣਾ, ਸਟਾਰਟ ਕਰ ਦੇ, ਹੋ ਜਾਣਾ।
ਦੋ ਵਜੇ ਪੱਠੇ ਪਾਉਂਦੇ ਨਾ, ਫਿਰ ਤੁਸੀਂ ਕਹਿਣਾ ਜੱਸਾ ਹਟ ਗਿਆ।
ਓਏ ਆਵੇ ਲਈ ਕਾਸੇ।
ਹੁਣ ਤੁਸੀਂ ਕੋਈ ਨਹੀਂ ਕੰਮ ਕਰਦੇ।
ਬਾਈ ਮੈਂ ਹੁਣ ਕੱਲ ਉਥੇ ਮੈਂ ਉਹ ਦੇ ਗਿਆ ਭੈਣ ਚੋ ਕੱਲ।
ਪੰਪ ਤੇ ਨਹੀਂ ਬਾਬਾ, ਉਹ ਨਹੀਂ ਪੰਪ ਨਹੀਂ। ਉਹ ਭਰਾਵਾ, ਉਹ ਦਵਾਈ ਵਾਲਾ ਆ ਦੂਜਾ।
ਉਹ ਯਾਰ ਹੁਣ ਧੋਲੋ।
ਇਹ ਤੈਨੂੰ ਕੀ ਕਰਨਾ ਦਵਾਈ ਆ ਕਿਹੜਾ ਕਰਨਾ ਵਾ?
ਉਹ ਉਹਦਾ ਜੁੰਡੇ ਖਿਲਾਰੀ ਫਿਰਦਾ ਜਿਹਨੇ ਜਾਣਾ।
ਉਹ ਭਰਾਵਾ ਨਾ ਥਾ ਉਹਦੇ ਆਵੇਂ ਕਰਦੇ ਯਾਰ ਪਾਰਟੀ ਯਾਰ ਇੱਕ ਮੁੱਦੇ।
ਥੋੜੀ ਜਿਹੀ ਗੱਡੀ ਮੋਰੀ ਆ ਛੋਰਾ, ਡੀਜ਼ਲ ਲੈ ਕੇ ਆਏ ਪੰਪ ਤੋਂ ਭਾਜਾ।
ਐਡਾ ਮੂਰਖ ਬੰਦਾ ਬਈ, ਲੈ ਦੱਸ, ਸਰਫ 'ਚ ਡੀਜ਼ਲ 'ਚ ਸਰਫ ਘੋਲੀ ਬੈਠਾ।
ਲੈ ਸਰਫ ਚ ਡੀਜ਼ਲ ਤੇ ਡੀਜ਼ਲ ਦਾ ਮੈਂ ਡੋਲ ਦੇਣਾ ਵਾ ਚੱਕ,
ਦੇਖੋ ਬਈ ਆ ਬਾਈ ਜੀ, ਆਪਦਾ ਨੰਬਰ ਬੋਲੀ ਵੀਰੇ ਤੇਰੇ ਫਿਰ ਡਿੱਗ ਡੁੱਗ ਟਰੈਕਟਰ ਧੋਣ ਲਈ ਸੰਪਰਕ ਕਰੋ ਵੀਰ ਨਾਲ।
ਮੈਂ ਡੋਲ ਦੇਣਾ ਏ ਟਰੈਕਟਰ ਧਵਾਉਣਾ ਧਵਾ ਲਓ।
ਉਹ ਡੋਲ ਕਾ ਨਾ ਵੀਰ, ਧਵਾਉਣ ਲਈ ਸੰਪਰਕ ਕਰ, ਦਾ ਨੰਬਰ ਦੱਸੀ ਵੀਰੇ ਬਣੇ, ਦੱਸੀ ਭਰਾ ਬਣ ਕੇ ਨੰਬਰ ਲੈ ਦੱਸ, ਨੰਬਰ ਬੋਲ ਦੇ।
ਨੰਬਰ ਦੇ ਨਾ। ਉਹ ਤਾਂ ਤੇ ਉਹ ਤਾਂ ਡੀਜ਼ਲ ਪੰਪ
ਓ ਜਾ ਯਾਰ ਜਾ ਬਣਾ
ਸਾਲਿਆ ਜੇ ਫੇਮਸ ਹੋ ਗਿਆ ਤਾਂ ਇੱਕ ਦੋ ਮੰਜ਼ਲੀ ਪਾ ਲੇਗਾ ਕੋਠੀ।
ਯਾਰ, ਕਾਹਤੋਂ ਭਕਾਈ ਕਰੀ ਜਾਂਦੇ ਬਣਾਉਣ। ਉਹ ਸੋਨੂੰ ਦੀ ਦੋਨੋਂ ਹੀ ਹੋਈ ਆ। ਜੱਸੇ
ਉਹ ਚ ਕੋਈ ਗੁਣ ਹੈਗਾ ਜੇ?
ਉਹ ਗੱਲ ਸੁਣੀ, ਮੈਂ ਜੱਸੇ ਗਾਣੀ ਦਵਾਉਣੀ ਫਿਰ ਵੇਲਾ ਫੋਨ ਵਾਲੀ ਆ ਜਾਂ ਫੋਨ ਕਰ ਦੇ।
ਫੋਨ ਲਾਇਆ ਕਿੱਥੇ ਆਈ?
ਓ ਯਾਰ ਪੀਕ ਲਿਆ ਯਾਰ, ਡੋਲੇ ਆਣਾ ਯਾਰ।
ਉਹ ਜਾ ਲੈ ਗਿਆ ਇੱਕ, ਕਿੱਧਰ ਗਿਆ ਉਹ?
ਕੌਣ?
ਉਹ ਜਾ ਪੀਕ ਲੈ ਕੇ ਦੀ ਬਾਈ ਬਣਾ, ਨਿੱਕੀ ਪੀਕ ਚਿੱਟੀ ਹੁੰਦੀ ਜਿਹੜੀ ਛੋਟੀ।
ਉਹ ਬਾਬੇ ਡੀਜ਼ਲ ਦਾ ਸਿਰਾ ਬਣ ਜਾਣਾ ਟਰੈਕਟਰ 'ਚ ਨਾ ਸਾਫ ਨਿਕਲੇ ਫਿੜੇ ਲਾਂਦ ਕਹਿਣੀ ਯਾਰ ਬਸ।
ਤੇ ਵੀਰ ਜੀ ਸਰਤਿੰਦਰ ਸਰਤਾਜ, ਅਸੀਂ ਗਏ ਘੁੰਮਣ ਤੇ ਕੋਲ ਜੀਪ ਸੀ। ਸਰਤਾਜ ਜੀ ਵੇਖੋ ਉਧਰ।
ਜੱਸੇ ਗਾਂ ਲੈ ਲਾ ਮੈਂ ਜਦੀਪ ਨੂੰ ਦਵਾ ਦਾਂ।
ਓਏ ਪਤਾ
ਖੜ ਜਾ ਯਾਰ।
ਓਏ ਜੱਸੇ ਵੇਖ ਲੈਂਦੇ ਮਾਰ ਕੇ ਇੱਕ ਤੇ ਡੀਜ਼ਲ ਕੱਲਾ ਮਾਰ ਕੇ ਵੇਲੋ ਤਜਰਬਾ ਹੋ ਜੂ।
ਉਹ ਭਰਾਵਾ ਡੀਜ਼ਲ ਦਾ ਉੱਤੇ ਚਮਕਾਉਣਾ ਛੋੜ ਨੇ ਉਹਨੇ ਉਹ ਥੋੜਾ ਪਟਣਾ
ਹਾਂ, ਉਹ ਡੀਜ਼ਲ ਹੁੰਦਾ ਸਰਫ ਨਾਲ ਚਿੱਟਾ ਜਿਹਾ ਬਣ ਜਾਂਦੇ ਆ, ਡੀਜ਼ਲ ਨਾਲ ਥੋੜਾ ਚਮਕ ਜਾਂਦੇ ਆ, ਮੈਲ ਮੂਲ ਪੱਟੀ ਜਾਊ
ਉਹ ਥੋੜਾ
ਸਹੀ ਆ।
ਡੀਜ਼ਲ ਨਾਲ, ਮੈਲ ਮੂਲ ਪੱਟੀ ਜਾਊਗੀ, ਸਰਫ ਨਾਲ ਚਿੱਟੇ ਹੋ ਜਾਂਦੇ ਹੁਣ।
ਲੈ ਵੱਡਾ
ਚੱਲ ਲਾ ਦੇ, ਕੋਈ ਨਹੀਂ,
ਮੈਂ ਵੈਸੇ ਤਜਰਬੇ
ਤੂੰ ਸਿਆਣਾ ਦੁਨੀਆ
ਆ ਇੱਥੇ ਹੀ ਆ ਆਪਾਂ, ਨਾ ਜੰਮ ਕੇ ਛੱਤਰ ਫੇਰਾਂਗੇ।
ਵਾਸਤੇ।
ਤੇਲ ਲਿਆ
ਚੱਲ ਲੈ ਆਓ ਜੰਮ ਜਾ ਵੜਾ ਨਾਲ।
ਉਹ ਜਾ ਜਾਵੜਾ ਯਾਰ, ਇੱਕ ਧੌਣ ਚ ਸਪਰਿੰਗ ਜਿਹਾ ਪਾਇਆ, ਇੰਜ ਕਰ ਲੈਣਾ।
ਪੈਸੇ ਤਾਂ ਦੇ ਉਹਨੂੰ ਤਾਂ ਹੀ ਜਾਊਗਾ, ਪੈਸੇ ਦੇ ਉਹਨੂੰ।
ਉਹ ਚੂਹਾ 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 ਤੁਹਾਡੀ ਵੜ ਗਿਆ। ਸ਼ੈੱਡ ਥੱਲੇ ਟਰੈਕਟਰ ਖੜਾ ਰਹਿੰਦਾ, ਚੂਹੇ ਐਂ ਵੜੇ ਰਹਿੰਦੇ ਵਿੱਚ। ਤੇ ਹੁਣ ਚੂਹਾ ਹੀ ਮਾਰਤਾ, ਇੱਕ ਤਾਂ ਮਾਰਤਾ ਭਰਾਵਾ, ਬਹੁਤ ਲਹੂ ਪੀਤਾ, ਕਿਤੇ ਤਾਰਾਂ ਵੜਤੀਆਂ, ਕਿਤੇ ਡੈਕ ਦੀਆਂ, ਕਿਤੇ ਕਾਹੇ ਦੀਆਂ। ਆਹ ਦੇਖੋ ਸਾਰਾ ਕੁਝ ਚੱਕ ਦਿੰਦੇ ਆ। ਅੱਜ ਇੱਕ ਡਿੱਕੇ ਆ ਗਿਆ, ਬਥੇਰੇ ਆ, ਸਾਰੇ ਹੀ ਮਾਰਨੇ ਆ ਹੌਲੀ ਹੌਲੀ ਸਾਲੇ। ਕਿਤੇ ਡੈਕ ਦੀਆਂ ਤਾਰਾਂ ਵੜਤੀਆਂ, ਕਿਤੇ ਕਾਹੇ ਦੀਆਂ ਵੜਤੀਆਂ, ਇਹਦੇ ਕਰਕੇ ਜਾਲੀਆਂ ਲਵਾਈਆਂ ਆਪਾਂ ਡਿੱਕਾਂ ਤੇ ਜੀ। ਹੁਣ ਲੱਗੇ ਆਪਾਂ ਟਰੈਕਟਰ ਧੋਣ, ਡੀਜ਼ਲ ਡੂਜ਼ਲ ਦਿੱਤਾ ਮਾਰ
ਉਹ ਚਾਹ ਲੈ ਕੇ ਮੇਰੀ ਚੱਕ ਕੇ।
ਪੀਲਾ ਆਈ ਉਤਰਿਆ ਜਾ।
ਤੇ ਲੱਗੇ ਆਪਾਂ ਇਹਨਾਂ ਨੂੰ ਧੋਣ। ਉਹਦੇ ਤੇ ਵੀ ਡੀਜ਼ਲ ਮਾਰਤਾ ਤੇ ਇਹਦੇ ਤੇ ਵੀ ਮਾਰਤਾ। ਹੁਣ ਆਪਾਂ ਇਹਨੂੰ ਦਈਏ ਧੋ ਤੇ ਲੱਗੇ ਆਪਾਂ ਧੋਣ ਚੋਬਰ ਨੂੰ ਤੇ ਬਾਅਦ ਚ ਧੋਨੇ ਆ ਉਹਨੂੰ ਦੂਜੇ ਨੂੰ।
ਆਈ ਦੀ ਬੜੋ ਤੂੰ ਪਹਿਲਾਂ ਯਾਰ।
ਤੇ ਡੀਜ਼ਲ ਡੂਜ਼ਲ ਦਿੱਤਾ ਮਾਰ। ਬੈਲਟ ਕਸਾਉਣ ਵਾਲੀ ਆ ਆਪਣੀ।
ਤੇ ਦੋਨੇ ਧੋ ਕੇ ਬਾਅਦ ਚ ਬਈ ਕਰਦੇ ਆ ਟਰਾਲਿਆਂ ਦੀ ਤਿਆਰੀ। ਫਿਰ ਟਰਾਲੇ ਟਰੂਲੇ ਪਾਉਂਦੇ ਆ, ਟਰਾਲੇ ਤਿਆਰ ਕਰਨੇ ਟਰਾਲੇ ਉਦੋਂ ਬਾਅਦ ਫਿਰ ਕੱਲ੍ਹ ਨੂੰ ਤੁਰਨਾ ਗਿਆਰਾਂ ਵਜੇ ਨੂੰ।
ਕੱਛ ਲੈ ਓਏ।
ਤੇ ਦੂਜਾ ਟਰੈਕਟਰ ਆਪਾਂ ਲੱਗੇ ਆ ਲਿਆਉਣ, ਉਹਨੂੰ ਲਾ ਦਈਏ ਧੁੱਪੇ ਝੱਟ ਤੇ ਬਾਅਦ ਚ ਇਹ ਧੋ ਦਿੰਦੇ। ਪਹਿਲਾਂ ਇਹ ਧੋਨੇ ਆ ਤੇ ਬਾਅਦ ਚ ਉਹਨੂੰ ਧੋਨੇ ਆ। ਉਹਨੂੰ ਵੀ ਲਾਉਂਦੇ ਆ ਝੱਟ ਧੁੱਪੇ ਤੇ ਫਿਰ ਇਹ ਤੇ ਮਾਰ ਕੇ ਪਹਿਲਾਂ ਪਾਣੀ ਆਪਾਂ। ਤੇ ਬਾਬਾ ਰੱਖੇ ਕੱਲ੍ਹ ਨੂੰ ਸੁੱਖ ਤੇ ਟਾਈਮ ਨਾਲ ਤੁਰਾਂਗੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ। ਆਹ ਲੱਗ ਪਿਆ ਸਾਡਾ ਕਾਛਾ ਡੈਗ ਮੇਕਰ ਟਰੈਕਟਰ ਧੋਣ ਤੇ ਬਾਅਦ ਚ ਲਾਉਂਦੇ ਉਹਦੀ ਕਰਦੇ ਤਿਆਰੀ।
ਵਿੱਚ ਰੱਖ ਉਹਨੂੰ ਨੱਪ ਕੇ।
ਤੇ ਸੱਤ ਦੀ ਢਾਕ ਲੈ ਵੇਖ ਲੋ, ਸੋ ਸ਼ੋ ਹੀ ਨਹੀਂ ਚੱਕੀ ਜਾਂਦੀ।
ਨਹੀਂ ਜੱਸੇ ਨਾਲ ਯਾਰੀ
ਉਹ ਬੁੱਝੜਾ ਇੱਧਰੋਂ ਹੀ ਚੱਕੀ ਜਾਣੀ ਆ,
ਉਹ ਲੋਕ ਨਹੀਂ ਖੁੱਲਿਆ।
ਲੋਕ ਨਹੀਂ ਖੁੱਲਿਆ। ਆ ਵੇ ਚੱਕਦੀ ਨਾ ਜਵਾਕ ਨੇ ਤਾਂ ਦੱਸ।
ਪਰੇ ਜੋਨ ਬਾਤ
ਮੈਨੂੰ ਪਤਾ ਵਾ ਇਹ ਚੀਜ਼ਾਂ ਦਾ, ਇਹ ਚੀਜ਼ਾਂ
ਆ ਆਹ ਦਾ ਪੰਜਾਂ ਦਾ ਡੈਗ ਵਾਲਾ, ਪੰਜਾਂ ਦਾ ਇਹਨੂੰ ਸਿਰਫ ਦਸ ਰੁਪਏ ਦੇਣੇ ਆਪਾਂ, ਉਦੋਂ ਵੱਧ ਕੁਛ ਨਹੀਂ ਦੇਣਾ।
ਚੰਗਾ।
ਠੀਕ ਆ ਬਾਈ ਜੀ, ਦਸ ਰੁਪਏ ਪੈਸੇ ਮੁੱਛ ਦੇ ਹਿਸਾਬ ਨਾਲ ਮਿਲਨੇ ਆ।
ਹਾਂਜੀ। ਹਾਂ,
ਤਾਂਬੇ ਵਾਲੀਆਂ ਮੁੱਛਾਂ ਲੋਕਾਂ ਦੇ ਆਉਂਦੀ ਤੇ ਝੜਦੀ ਆ।
ਮੁੱਛ ਦੇਖਣ ਵਾਲੀ ਗੱਲ ਜਾਂਦੇ।
ਤਾਂਬੇ ਦੀ ਮੁੱਛ ਕੁੜੇ ਤਿੰਨ ਸਾਲ ਹੋ ਗਏ ਇੱਥੇ ਹੀ ਖੜੀ ਆ, ਲੋਕਾਂ ਨੇ ਚਰੀ ਦੇ ਕਿੰਨੇ ਲੋ ਵੱਢ ਲਏ ਇੱਥੇ ਦੀ ਇੱਥੇ ਹੀ। ਬਈ ਇੱਕ ਤਾਂ ਧੋਦਾ ਤੇ ਹੁਣ ਉਸ ਤੋਂ ਬਾਅਦ ਦੂਜਾ ਧੋਵਾਂਗੇ। ਤੇ ਇੱਥੇ ਮਾਰਦੇ ਆ ਕੱਪੜਾ। ਓਏ ਇਹ ਤੇ ਡੈਕ ਤੇ ਨਹੀਂ ਮਾਰਨਾ ਸੀ ਓਏ, ਡੀਜ਼ਲ ਵਾਲੀ ਮਾਰਾਂਗੇ। ਹੁਣ ਧੋਨੇ ਆ ਦੂਜਾ। ਉਹ ਛਤਰੀ ਤੇ ਕੋਈ ਲੋੜ ਹੀ ਨਹੀਂ, ਛਤਰੀ ਕਿਹੜਾ ਕਹਿੰਦੇ ਤਾਂ ਚੜ ਕੇ ਵੇਖਣੀ ਆ।
ਗੱਲ ਸੁਣ ਮੇਰੀ।
ਹਾਂ ਤਾਂ ਲਓ ਬਈ ਫਿਰ ਹੁਣ ਆਪਾਂ ਧੋਣ ਲੱਗੇ ਆ ਦੂਜਾ ਸੱਠ। ਇੱਕ ਕਰਤਾ ਆਪਾਂ ਕੰਪਲੀਟ ਤੇ ਉਹਦਾ ਮਾੜਾ ਮੋਟਾ ਡੈਕ ਡੁੱਕ ਤੇ ਟਾਕੀ ਟੁਕੀ ਮਾਰਨ ਵਾਲੀ ਰਹਿੰਦੀ ਆ, ਤੇ ਉਹ ਮਾਰ ਕੇ ਉਦੋਂ ਬਾਅਦ ਫਿਰ ਕਰਦੇ ਆ ਟਰਾਲਿਆਂ ਦੀ ਤਿਆਰੀ।
ਮੈਨੂੰ ਫੜਾ ਲੱਗਾ ਵੇਖ ਕੇ ਸਲਾਹ ਦੇਣ।
ਹਾਲ ਕਾ ਮਾਰ ਤੇ ਆ ਧੋਣ ਲੱਗਿਆ ਦੂਜਾ ਝੋਟਾ। ਹਾਂਜੀ ਬਈ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਜਲਦੀ ਮਿਲਦੇ ਆ ਫੇਰ ਇੱਕ ਸ਼ਾਮ ਤੱਕ ਨਵੇਂ ਬਲੌਗ ਦੇ ਵਿੱਚ। ਤੇ ਟਰੈਕਟਰ ਦਿੱਤੇ ਆਪਾਂ ਦੋਨੇ ਧੋ, ਜਮਾਂ ਚਮਕਾਤੇ ਆ, ਤੇ ਦੂਜਾ ਟਰੈਕਟਰ ਵੀ ਧੋਈ ਜਾਂਦੇ ਆ। ਤੇ ਅਗਲਾ ਬਲੌਗ ਪਾਉਂਦੇ ਬਈ ਆਪਾਂ ਟਰਾਲੇ ਤਿਆਰ ਕਰਨ ਦਾ। ਤੇ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਜਲਦੀ ਮਿਲਦੇ ਆ ਫੇਰ ਨਵੇਂ ਬਲੌਗ 'ਚ।